ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਇਹ ਜੋ ਨਾਮ ਹੈ, ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਰਾਹੀਂ ਪੰਜਾਬ, ਉਸ ਤੋਂ ਬਾਅਦ ਇੰਡੀਆ ਦਾ ਜੋ ਇਹ ਜੋ ਪੋਸ਼ਾਕ ਹੈ, ਜਿਸ ਨੂੰ ਕਿ ਬਹੁਤ ਹੀ ਮਾਣ ਵਾਲੀ ਗੱਲ ਕਹਿ ਸਕਦੇ ਹਾਂ ਕਿ ਸਟੇਟ ਲੈਵਲ 'ਤੇ, then national level 'ਤੇ, ਉਸ ਦੇ ਨਾਲ ਹੀ ਤੁਸੀਂ ਗਿਣਤੀ ਦੇਖ ਸਕਦੇ ਹੋ ਕਿ ਕਿੰਨੇ ਮੈਡਲਸ ਟੰਗੇ ਹੋਏ ਨੇ। ਸੋ ਇਹ ਵੈਸੇ ਹੀ ਜਿਹੜੇ ਮੈਡਲ ਆ, ਇਹ ਕਿਤੇ ਉਹ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦੇ ਹੈਗੇ। ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਇਸ ਨੂੰ ਹਾਸਿਲ ਕੀਤਾ ਜਾਂਦਾ ਹੈਗਾ। ਬਹੁਤ ਇਹਦੇ ਪਿੱਛੇ ਮਿਹਨਤ ਹੁੰਦੀ ਆ, ਸਟਰਗਲ ਹੁੰਦਾ। ਸੋ ਅਸੀਂ ਤੁਹਾਨੂੰ ਤਸਵੀਰਾਂ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹੈਗੇ ਹਾਂ ਕਿ ਅਖਬਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਕਿ ਚਾਰੋਂ ਪਾਸੇ, ਹਰ ਪਾਸੇ ਇੱਕੋ ਹੀ ਨਾਮ ਹੈ। ਤੁਸੀਂ ਇਹ ਤਸਵੀਰਾਂ ਤੋਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਇਹ ਬੱਚਾ ਆਪਣੀ ਮਿਹਨਤ ਕਰਕੇ ਇਸ ਲੈਵਲ 'ਤੇ ਪਹੁੰਚਿਆ ਹੈਗਾ ਆ। ਸੋ ਅੱਜ ਇੰਟਰਨੈਸ਼ਨਲ ਲੈਵਲ 'ਤੇ ਇਹ ਬੱਚੇ ਨੇ ਇਹ ਜਿੱਤ ਹਾਸਿਲ ਕਰਕੇ ਇੰਡੀਆ ਦਾ, ਪੰਜਾਬ ਦਾ ਤਾਂ ਹੈ ਹੀ, ਉਸ ਦੇ ਨਾਲ ਆਪਣੇ ਦੇਸ਼ ਦਾ ਨਾਮ ਬਹੁਤ ਰੌਸ਼ਨ ਕੀਤਾ ਹੈ। ਸੋ ਅਸੀਂ ਗੱਲਬਾਤ ਕਰਾਂਗੇ, ਅਸੀਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹੈਗੇ ਹਾਂ। ਸੋ ਇਹ ਤੁਸੀਂ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਟਰੋਫੀਆਂ ਪਹਿਲਾਂ ਤੋਂ ਹੀ ਹਰ ਸ਼ਖਸ ਇੱਕ ਜਿਸ ਨੂੰ ਕਹਿੰਦੇ ਆ ਵੀ ਪਰਵਰਿਸ਼, ਅਤੇ ਉਹ ਸਿਹਰਾ ਜਾਂਦਾ ਹੈਗਾ ਮਾਂ ਬਾਪ ਦੇ, ਕਿਉਂਕਿ ਮਿਹਨਤ ਜਿਹੜੀ ਆ ਬੱਚੇ ਦੀ ਹੁੰਦੀ ਆ, ਲੇਕਿਨ ਇੱਕ ਗਾਈਡਲਾਈਨ ਜਿਹੜੀ ਹੈਗੀ ਆ, ਫਸਟ ਜਿਹਨੂੰ ਕਹਿੰਦੇ ਆ ਵੀ ਟੀਚਰ ਹੁੰਦਾ ਆ, ਉਹ ਮਾਂ ਹੁੰਦੀ ਆ, ਉਸ ਤੋਂ ਬਾਅਦ ਪਿਤਾ ਦਾ ਨਾਮ ਆਉਂਦਾ ਹੈ। ਸੋ ਤੁਸੀਂ ਆ ਸਾਹਮਣੇ ਨਾਮ ਦੇਖ ਸਕਦੇ ਹੈਗੇ ਆ, ਵਿਰੋਨਿਕਾ ਬਸਰਾ ਜੀ ਬੱਚੇ ਦਾ ਨਾਂ ਹੈਗਾ ਆ। ਅਸੀਂ ਗੱਲਬਾਤ ਕਰਦੇ ਹਾਂ। ਸੋ ਸਾਡੇ ਦਰਸ਼ਕਾਂ ਨੂੰ ਇਹ ਜਾਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਏਗੀ ਕਿ ਇਸ ਛੋਟੀ ਜਿਹੀ ਬੱਚੀ ਨੇ ਐਡੇ ਲੈਵਲ 'ਤੇ, ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਆਪਣਾ, ਆਪਣੇ ਸ਼ਹਿਰ ਦਾ ਨਾਂ, ਆਪਣੇ ਮਾਂ-ਬਾਪ ਦਾ ਨਾਂ ਬਹੁਤ ਵੱਡੇ ਲੈਵਲ 'ਤੇ ਰੋਸ਼ਨ ਕੀਤਾ ਹੈ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੇਟਾ, ਤੁਹਾਡਾ ਸ਼ੁਭ ਨਾਮ ਜੀ?
ਵਿਰੋਨਿਕਾ ਬਸਰਾ।
ਜਿਸ ਤਰ੍ਹਾਂ ਕਿ ਕੋਈ ਇਸ ਵਕਤ ਕਹਿਣ ਦੀ ਗੱਲ ਨਹੀਂ ਹੈਗੀ, ਮੈਨੂੰ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਅਸੀਂ ਇੰਟਰਨੈਸ਼ਨਲ ਲੈਵਲ ਦੇ ਖਿਲਾੜੀ ਦੇ ਨਾਲ ਬੈਠੇ ਹੋਏ, ਜੋ ਕਿ ਬਹੁਤ ਹੀ ਛੋਟੀ ਉਮਰ ਦੇ ਖਿਲਾੜੀ ਨੇ। ਸੋ ਬੇਟਾ, ਕਿਹੜੇ ਸਕੂਲ, ਕਿੱਥੋਂ ਇਹ ਯਾਨੀ ਕਿ ਤੁਹਾਨੂੰ ਸ਼ੌਕ ਪਿਆ ਹੈਗਾ ਆ ਬਚਪਨ ਤੋਂ, ਕਿੱਥੋਂ ਤੁਹਾਨੂੰ ਇਹ ਇੰਸਪੀਰੇਸ਼ਨ ਮਿਲੀ ਹੈਗੀ ਆ?
ਮੈਂ ਮਲਾਵੀ ਦੇਵੀ ਸਕੂਲ ਪੜ੍ਹਦੀ ਹਾਂ ਨਕੋਦਰ ਅਤੇ ਮੈਂ ਨਾਈਨਥ ਕਲਾਸ ਵਿੱਚ ਹਾਂ। ਸਪੋਰਟਸ ਵਿੱਚ ਤਾਂ ਮੈਨੂੰ ਸ਼ੁਰੂ ਤੋਂ ਹੀ ਇੰਟਰਸਟ ਸੀਗਾ, ਲਾਈਕ ਸ਼ੁਰੂ ਤੋਂ ਮੈਂ ਆਪਣੇ ਪੇਰੈਂਟਸ ਨੂੰ ਵੀ ਕਹਿੰਦੀ ਸੀ ਕਿ ਮੈਂ ਸਪੋਰਟਸ ਕਰਨੀ ਆ। ਇਹਨੇ ਵੀ ਮੈਨੂੰ ਫੁੱਲ ਸਪੋਰਟ ਕੀਤੀ ਆ, ਜਿਸ ਤੈਨੂੰ ਇੰਟਰਸਟ ਆ ਤੂੰ ਉਹ 'ਚ ਜਾ। ਫਿਰ ਮੈਂ ਗੇਮ ਸ਼ੁਰੂ ਕੀਤੀ ਸੀ।
ਜੀ।
ਹਾਂਜੀ।
ਅਤੇ ਕਿਸ ਟਾਈਪ ਦੀ ਗੇਮ ਸਟਾਰਟ ਕੀਤੀ ਹੈਗੀ?
ਕੁ ਆਹ ਮੈਂ ਜੂਡੋ ਗੇਮ ਸ਼ੁਰੂ ਕੀਤੀ ਸੀ, ਹੁਣ ਮੇਰਾ ਕੁਰਾਸ਼ ਵਿੱਚ ਮੈਡਲ ਆਇਆ।
ਓਕੇ।
ਹਾਂਜੀ।
ਸੋ ਇਹ ਜਿਹੜਾ ਵੀ ਜੂਡੋ ਦਾ ਹੈ, ਜੋ ਕੰਪੀਟੀਸ਼ਨ ਵਾਸਤੇ ਤੁਸੀਂ ਗਏ ਸੀ, ਕਿਹੜੀ ਕੰਟਰੀ ਗਏ ਸੀਗੇ?
ਇਹ ਮੈਂ ਸਾਊਥ ਕੋਰੀਆ ਗਈ ਸੀ।
ਸਾਊਥ ਕੋਰੀਆ ਦੇ ਵਿੱਚ।
ਹਾਂਜੀ।
ਅਤੇ ਉੱਥੇ ਕਿਹੜੇ ਕਿਹੜੇ ਜਿੱਦਾਂ ਕਿ ਪੜਾਅ ਆਏ, ਕਿਹੜੀ ਕਿਹੜੀਆਂ ਮੁਸ਼ਕਲਾਂ ਆਈਆਂ, ਸਾਡੇ ਦਰਸ਼ਕਾਂ ਨਾਲ ਥੋੜ੍ਹੀ ਜਿਹੀਆਂ ਸਾਂਝੀਆਂ ਕਰਨੀਆਂ।
ਮੁਸ਼ਕਿਲ ਤਾਂ ਉੱਥੇ ਕੋਈ ਵੀ ਨਹੀਂ ਆਈ।
ਓਕੇ।
ਉੱਥੇ ਵਧੀਆ ਸੀ, ਸਭ ਕੁਛ ਵਧੀਆ ਸੀ।
ਸਾਰਾ ਯਾਨੀ ਕਿ ਸਪੋਰਟ ਪੂਰੀ, ਜਿੱਦਾਂ ਥਰੂ ਆਊਟ ਜੋ ਜਾਣਾ ਸੀਗਾ, ਜੋ ਮੈਂ ਕਿਸੇ ਵਾਸਤੇ ਟਰੈਵਲ ਕਰਨਾ ਸੀਗਾ, ਰੁਕਣ ਦਾ, ਕਈ ਵਾਰ ਕੀ ਹੈ ਕਈ ਮੁਸ਼ਕਲਾਂ ਆ ਜਾਂਦੀਆਂ, ਲੇਕਿਨ ਕੀ ਆ ਵੀ ਕਿ ਜੇ ਤੁਸੀਂ ਕਹਿ ਰਹੇ ਹੈਗੇ ਆ, ਅਤੇ ਤੁਹਾਡੇ ਨਾਲ ਕੌਣ ਗਿਆ ਸੀਗਾ?
ਸਾਡੇ ਨਾਲ ਪੂਰੀ ਇੱਥੋਂ ਇੰਡੀਆ ਦੀ ਟੀਮ ਗਈ ਸੀ।
ਪੂਰੀ ਟੀਮ ਗਈ ਸੀਗੀ?
ਹਾਂਜੀ, ਅਲੱਗ ਅਲੱਗ ਸਟੇਟ ਤੋਂ ਬੱਚੇ ਸੀ, ਅਸੀਂ ਫਿਰ ਸਾਰੇ ਇਕੱਠੇ ਹੋ ਕੇ ਗਏ ਸੀ।
ਓਕੇ, ਕਿੰਨੇ ਬੱਚੇ ਸੀਗੇ?
ਹਾਂਜੀ। ਬੱਚੇ ਦਾ ਕਿੰਨੇ ਲਗਭਗ ਸਿਕਸਟੀ ਤੋਂ ਉੱਪਰ ਸੀ ਕਹਿ ਸਕਦੇ।
ਪਲੱਸ?
ਹਾਂਜੀ, ਪਲੱਸ ਸਿਕਸਟੀ।
ਉਹ ਸੇਮ ਗੇਮ ਦੇ ਵਿੱਚ ਸੀਗੇ ਜਾਂ ਅਲੱਗ-ਅਲੱਗ?
ਸੇਮ ਇੱਕੋ ਹੀ ਗੇਮ ਹੋਈ ਸੀ ਉੱਥੇ ਕੁਰਾਸ਼, ਇੱਕੋ ਗੇਮ ਦੇ ਸਾਰੇ ਬੱਚੇ ਸੀ।
ਅਤੇ ਉਹਦੇ ਵਿੱਚ ਕੈਟੀਗਰੀਜ਼ ਸੀਗੀਆਂ, ਅਲੱਗ-ਅਲੱਗ ਕੈਟੀਗਰੀਜ਼ ਸੀਗੀਆਂ ਏਜ ਵਾਈਜ਼?
ਹਾਂਜੀ ਅਲੱਗ ਹਾਂਜੀ, ਅਲੱਗ ਅਲੱਗ ਏਜ ਦੀ ਕੈਟਾਗਰੀ ਸੀ ਅਤੇ ਵੇਟ ਦੀ ਕੈਟਾਗਰੀ ਸੀ।
ਤੁਸੀਂ ਕਿਹੜੀ ਕਲਾਸ ਦੇ ਵਿੱਚ ਸਟੱਡੀ ਕਰ ਰਹੇ?
ਮੈਂ ਨਾਈਨਥ।
ਨਾਈਨਥ ਦੇ ਵਿੱਚ।
ਹਾਂਜੀ।
ਅਤੇ ਤੁਹਾਡੀ ਏਜ ਦੇ ਅਕੋਰਡਿੰਗਲੀ ਉੱਥੇ ਸਾਰਾ ਕੁਛ ਹੋਇਆ ਸੀਗਾ ਕੰਪੀਟੀਸ਼ਨ?
ਹਾਂਜੀ, ਏਜ ਅਤੇ ਵੇਟ ਦੇ ਅਕੋਰਡਿੰਗ।
ਵੇਟ, ਓਕੇ।
ਹਾਂਜੀ।
ਅਤੇ ਅੱਜ ਦੀ ਜੋ ਜਿੱਦਾਂ ਕਿ ਤੁਹਾਡੀ ਏਜ ਚੱਲ ਰਹੀ ਆ, ਇਹਦੇ ਵਿੱਚ ਤੁਸੀਂ ਹੋਰ ਜੋ ਆਪਣੇ ਤੁਹਾਡੇ ਕਲਾਸਮੇਟਸ ਜਾਂ ਹੋਰ ਸਕੂਲਾਂ ਦੇ ਬੱਚੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਕੋਨਫੀਡੈਂਸ ਹੋਣਾ ਚਾਹੀਦਾ ਤੁਹਾਡੇ ਵਿੱਚ, ਜੋ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਆ, ਬਸ ਆਪਣਾ ਇੱਕ ਮਾਈਂਡ ਸੈਟ ਬਣਾ ਲੈਣਾ ਚਾਹੀਦਾ।
ਜੀ।
ਹਾਂਜੀ।
ਜਿਸ ਤਰ੍ਹਾਂ ਕਿ ਪੇਰੈਂਟਸ ਦੀ ਗੱਲ ਕਰੀਏ ਵੀ ਕਿ ਪੇਰੈਂਟਸ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਆ ਕਿਸੇ ਤਰ੍ਹਾਂ ਦੀ, ਅਤੇ ਉਹ ਬੱਚਾ ਟੈਲੈਂਟ ਹੋਣ ਦੇ ਬਾਵਜੂਦ ਰਹਿ ਜਾਂਦਾ ਹੈਗਾ, ਇਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੋਗੇ?
ਪੇਰੈਂਟਸ ਨੂੰ ਤਾਂ ਸਪੋਰਟ ਕਰਨੀ ਚਾਹੀਦੀ, ਜੇ ਉਹਨਾਂ ਦਾ ਬੱਚਾ ਕੋਈ ਚੀਜ਼ ਵਿੱਚ ਇੰਟਰਸਟ ਰੱਖਦਾ, ਉਹਨੂੰ ਫਿਰ ਅੱਗੇ ਲੈ ਕੇ ਜਾਣਾ ਚਾਹੀਦਾ। ਮੈਨੂੰ ਵੀ ਪੇਰੈਂਟਸ ਵੱਲੋਂ ਫੁੱਲ ਸਪੋਰਟ ਮਿਲੀ ਆ।
ਠੀਕ ਹੈ ਜੀ।
ਹਾਂਜੀ।
ਅਤੇ ਟੀਚਰਾਂ ਵੱਲੋਂ ਕੀ ਸਪੋਰਟ ਮਿਲੀ?
ਸਕੂਲ ਵੱਲੋਂ ਫੁੱਲ ਸਪੋਰਟ ਸੀ, ਮੇਰੇ ਕੋਚ ਅੰਸ਼ੁਲ ਸਰ, ਉਹਨਾਂ ਨੇ ਵੀ ਫੁੱਲ ਸਪੋਰਟ ਕੀਤੀ, ਉਹਨਾਂ ਨੇ ਪ੍ਰੋਪਰ ਟ੍ਰੇਨਿੰਗ ਦਿੱਤੀ ਸੀ ਐਂਡ ਮੇਰੇ ਪ੍ਰਿੰਸੀਪਲ ਸਰ ਉਹਨਾਂ ਨੇ ਬਹੁਤ ਸਪੋਰਟ ਕੀਤੀ ਮੈਨੂੰ।
ਜੀ। ਕਈ ਵਾਰ ਕੀ ਆ ਵੀ ਦੋਨੇ ਚੀਜ਼ਾਂ ਨੂੰ ਮੇਨਟੇਨ ਕਰਨਾ ਔਖਾ ਹੋ ਜਾਂਦਾ, ਸਟੱਡੀ ਨੂੰ ਵੀ, then ਕੋਈ ਤੁਸੀਂ ਗੇਮ ਰੱਖੀ ਹੋਈ ਹੈਗੀ ਆ, ਉਹਨੂੰ ਕੰਪੈਰੀਜ਼ਨ ਜੇ ਕਰੀਏ ਤਾਂ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਜੇ ਤਾਂ ਮੇਰੀ ਸਟੱਡੀ ਮੇਨਟੇਨ ਹੀ ਆ, ਲਾਈਕ ਮੇਨਟੇਨ ਹੀ ਚੱਲਦੀ ਪਈ ਆ ਦੋਵੇਂ ਚੀਜ਼ਾਂ, ਬਾਕੀ ਅੱਗੇ ਜਾ ਕੇ ਦੇਖਦੇ ਹਾਂ ਫਿਰ।
ਅਤੇ ਕਈ ਵਾਰ ਨਾਲ ਦੇ ਕਲਾਸਮੇਟਸ ਇਸ ਗੱਲ ਦਾ ਕਹਿ ਦਿੰਦੇ ਆ ਵੀ ਕਿ ਤੂੰ ਆਹ ਗੇਮ ਖੇਡ ਰਹੀ ਆ ਜਾਂ ਤੂੰ ਬਸ ਪੜ੍ਹਾਈ ਨਹੀਂ ਕਰਦੀ ਹੈਗੀ ਆ, ਕਈ ਵਾਰ ਟੀਚਰ ਵੀ ਕਹਿ ਦਿੰਦੇ ਹੈਗੇ ਆ, ਇੱਦਾਂ ਦੇ ਕਦੀ ਕੋਈ ਗੱਲਬਾਤ ਹੋਈ ਹੈਗੀ?
ਨਹੀਂ, ਇੱਦਾਂ ਦੀ ਅੱਜ ਤੱਕ ਨਹੀਂ ਹੋਈ ਮੈਨੂੰ ਤਾਂ।
ਅੱਜ ਤੇ ਨਹੀਂ ਹੋਈ ਹੈਗੀ।
ਨਹੀਂ, ਹਜੇ ਤੱਕ ਨਹੀਂ।
ਕਹਿਣ ਦਾ ਮਤਲਬ ਇਹ ਆ ਵੀ ਕਿ ਫਰੈਂਡਸ ਵੀ ਸਪੋਰਟ ਕਰਦੇ, ਟੀਚਰਸ ਵੀ ਸਪੋਰਟ ਕਰਦੇ ਹੈਗੇ ਆ, ਅਤੇ ਫੈਮਿਲੀ ਤੇ ਵੈਲ ਸਾਰੇ ਕਰ ਹੀ ਰਹੇ ਸਪੋਰਟ।
ਹਾਂਜੀ, ਟੀਚਰਸ ਵੀ, ਹਾਂਜੀ। ਹਾਂਜੀ, ਸਾਰੇ ਸਪੋਰਟ ਕਰਦੇ ਫਿਰ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਰਵੀ ਬਸਰਾ ਜੀ, ਪਹਿਲੀ ਗੱਲ ਸਾਡੇ ਚੈਨਲ VISHAV BHARAT TV ਵੱਲੋਂ ਤੁਹਾਨੂੰ ਅਤੇ ਤੁਹਾਡੀ ਸਾਰੀ ਪੂਰੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕਿ ਬੱਚੇ ਨੇ ਇਸ ਲੈਵਲ 'ਤੇ ਕੰਪੀਟੀਸ਼ਨ ਜਿੱਤ ਕੇ ਆਂਦਾ, ਪੂਰੇ ਦੇਸ਼ ਦਾ ਨਾਂ ਕੀਤਾ ਹੈਗਾ ਆ, ਸਾਡੇ ਸ਼ਹਿਰ ਦਾ ਨਾਂ ਕੀਤਾ, ਨਕੋਦਰ ਸ਼ਹਿਰ ਦਾ, then Punjab, then national level 'ਤੇ।
ਹਾਂਜੀ,
ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡਾ ਕੀ ਦਿਲ ਕਹਿ ਰਿਹਾ ਇਸ ਵਕਤ?
ਸਭ ਤੋਂ ਮੈਂ ਪਹਿਲਾਂ ਤੁਹਾਡਾ ਇੱਥੇ ਆਉਣ 'ਤੇ ਸਵਾਗਤ ਕਰਦਾ।
Thank you ਜੀ।
ਮੈਂ ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਬੇਟੀ ਨੂੰ ਘਰ ਆ ਕੇ ਐਪਰੀਸ਼ੀਏਟ ਕੀਤਾ। ਇਹ ਬਹੁਤ ਵਧੀਆ ਮੈਸੇਜ ਜਾਂਦਾ ਦੂਸਰਿਆਂ ਬੱਚਿਆਂ ਵਾਸਤੇ ਵੀ ਆਪਣੇ ਬੱਚੇ ਸਪੋਰਟਸ ਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰਨ ਅਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨ, ਸ਼ਹਿਰ ਦਾ ਨਾਂ ਰੌਸ਼ਨ ਕਰਨ ਅਤੇ ਦੇਸ਼ ਦਾ ਨਾਂ ਰੌਸ਼ਨ ਕਰਨ।
ਜੀ। ਅਤੇ ਤੁਸੀਂ ਆਪਣੇ ਬੱਚੇ ਨੂੰ ਕਿਸ ਲੈਵਲ 'ਤੇ ਦੇਖਦੇ ਹੈਗੇ ਆ ਵੀ ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਹੈਗੇ ਆ?
ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ ਅਸੀਂ ਤਾਂ। ਇਹ ਇੱਥੇ ਤਾਂ ਸੋਚਿਆ ਕਿ ਓਲੰਪਿਕ ਗੇਮ ਤੱਕ ਪਾਰਟੀਸਪੇਟ ਕਰੇ ਜਾ ਕੇ, ਏਸ਼ੀਅਨ ਗੇਮਸ ਵੀ ਖੇਡੇ, ਉੱਥੇ ਵੀ ਮੈਡਲ ਜਿੱਤ ਕੇ ਆਵੇ ਅਤੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰੇ।
ਠੀਕ ਹੈ ਜੀ। ਅਤੇ ਜਿਸ ਤਰ੍ਹਾਂ ਕਿ ਤੁਹਾਡੀ ਫੈਮਿਲੀ ਜਿਹੜੀ ਹੈਗੀ ਆ, ਕਿਤੇ ਨਾ ਕਿਤੇ ਪੋਲੀਟਿਕਸ ਦੇ ਨਾਲ ਵੀ ਸੰਬੰਧ ਰੱਖਦੀ ਹੈਗੀ ਆ, ਸੋ ਤੁਹਾਡੇ ਫਾਦਰ ਸਾਹਿਬ ਵੀ ਵਧੀਆ ਐਜੂਕੇਟਿਡ ਰਿਟਾਇਰਡ ਪਰਸਨ ਨੇ ਬੈਂਕ ਦੇ ਵਿੱਚੋਂ, ਅਤੇ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਇਸ ਢੰਗ ਦੇ ਨਾਲ ਜੋ ਤੁਹਾਡੀ ਫੈਮਿਲੀ ਹੈ, ਇੱਕ ਐਜੂਕੇਟਿਡ ਫੈਮਿਲੀ, ਉਹ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਬਾਕੀ ਪੇਰੈਂਟਸ ਨੂੰ, ਕਿ ਕੀ ਸੰਦੇਸ਼ ਦੇਣਾ ਚਾਹੁੰਦੇ ਹੈਗੇ ਬੱਚਿਆਂ ਨੂੰ ਲੈ ਕੇ?
ਹਾਂਜੀ, ਬਾਕੀ ਤਾਂ ਜੋ ਫਾਦਰ ਸਾਹਿਬ ਵੱਲੋਂ ਸਮਾਜ ਸੇਵਾ ਚੱਲ ਹੀ ਰਹੀ ਹੈ, ਉਹਨਾਂ ਦੇ ਕਰਕੇ ਅਸੀਂ ਇੱਥੇ ਅੱਜ ਕੌਂਸਲਰ ਦੀ ਸਟੇਜ 'ਤੇ ਪਹੁੰਚੇ ਹਾਂ। ਬਾਕੀ ਸਾਰਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਸਪੋਰਟਸ ਵਿੱਚ ਪਾਰਟੀਸਪੇਟ ਕਰਨ ਵਾਸਤੇ, ਨਸ਼ਿਆਂ ਤੋਂ ਦੂਰ ਰਹਿਣ ਅਤੇ ਆਪਣੇ ਦੇਸ਼ ਦਾ ਭਵਿੱਖ ਬਣਾਉਣ, ਆਪਣਾ ਆਪਣਾ ਵੀ ਭਵਿੱਖ ਬਣਾਉਣ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਾਡੇ ਨਾਲ
ਨਮਸਕਾਰ।
ਗੀਤਾ ਬਸਰਾ ਜੀ, ਜੋ ਕਿ ਐਮ ਸੀ ਨੇ, ਵਾਰਡ ਨੰਬਰ ਕਿੰਨਾ?
ਸੈਵਨ।
ਸੈਵਨ। ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੈਗੇ ਆ?
ਮੈਂ ਅਸੀਂ ਤਾਂ ਬਹੁਤ ਅਸੀਂ ਤਾਂ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਹਾਂ ਕਿ ਹਾਂਜੀ, ਸਾਡੀ ਬੇਟੀ ਨੇ ਇੱਥੇ ਤੱਕ ਸਾਨੂੰ ਮਤਲਬ ਨਾਮ ਸਾਡਾ ਰੌਸ਼ਨ ਕੀਤਾ ਪੂਰੇ ਸ਼ਹਿਰ 'ਚ ਕੀ ਪੂਰੇ ਇੰਡੀਆ 'ਚ। ਬਹੁਤ ਜ਼ਿਆਦਾ ਨਾ ਸਾਨੂੰ ਮਾਣ ਮਹਿਸੂਸ ਹੋ ਰਿਹਾ।
ਜੀ, ਅਤੇ ਅੱਗੇ ਤੁਸੀਂ ਕੀ ਫਿਊਚਰ ਨੂੰ ਸੋਚ ਰਹੇ ਹੈਗੇ ਆ ਵੀ ਕਿ ਬੱਚੇ ਦਾ ਕਿੱਦਾਂ ਫਿਊਚਰ ਦੇਖ ਰਹੇ ਆ?
ਫਿਊਚਰ ਬਸ ਹੁਣ ਓਲੰਪਿਕ 'ਚ ਆਊਗੀ, ਦਿਖੂਗੀ ਤੁਹਾਨੂੰ ਨੈਕਸਟ। ਹਾਂਜੀ, ਉੱਥੇ ਤੱਕ ਤਾਂ ਉੱਥੇ ਤੱਕ ਤਾਂ ਲੈ ਕੇ ਜਾਵਾਂਗੇ।
ਬਹੁਤ ਵਧੀਆ ਗੱਲ ਹੈ। ਜੀ।
ਹਾਂਜੀ।
ਤੋ ਬਾਕੀ ਬੱਚੇ ਨੂੰ ਜਿੱਦਾਂ ਕਿ ਕੋਚਿੰਗ ਦੀ ਲੋੜ ਹੁੰਦੀ ਆ ਜਾਂ ਹੋਰ
ਹਾਂਜੀ, ਉਸ
ਡਾਈਟਸ ਵਗੈਰਾ ਨਾਲ ਹੋਰ ਬਹੁਤ ਚੀਜ਼ਾਂ, ਕਈ ਵਾਰ ਕੀ ਆ ਅਸੀਂ ਦੇਖਦੇ ਹੈਗੇ ਆ ਵੀ ਖਿਲਾੜੀ ਬਹੁਤ ਵਧੀਆ ਹੋ ਜਾਂਦਾ, ਲੇਕਿਨ ਉਹ ਕਿਤੇ ਨਾ ਕਿਤੇ ਡਾਈਟ ਦੇ ਪੱਖੋਂ, ਕਿਤੇ ਨਾ ਕਿਤੇ ਗਾਈਡੈਂਸ ਦੇ ਪੱਖੋਂ ਕਮਜ਼ੋਰ ਰਹਿ ਜਾਂਦਾ, ਵੀਕ ਰਹਿ ਜਾਂਦਾ। ਉਹਦੇ ਵਿੱਚ ਕੀ ਆ ਵੀ ਉਹਦਾ ਜੋ ਟੈਲੈਂਟ ਆ ਉਹ ਸਾਰਿਆਂ ਦੇ ਸਾਹਮਣੇ ਨਹੀਂ ਆ ਸਕਦਾ। ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਤੇ ਇਹਨੂੰ ਤਾਂ ਪੂਰੀ ਸਪੋਰਟ ਇਹਦੇ ਕੋਚ ਸਾਹਿਬ, ਸਾਰੀ ਡਾਈਟ ਵੀ ਔਰ ਪੂਰੀ ਸਾਨੂੰ ਗਾਈਡੈਂਸ ਉਹ ਦੇ ਰਹੇ ਆ। ਟਾਈਮ ਟੂ ਟਾਈਮ ਸਾਨੂੰ ਸਕੂਲ ਬੁਲਾ ਕੇ ਪ੍ਰਿੰਸੀਪਲ ਸਰ ਸਾਰੀ ਗੱਲ ਦੱਸਦੇ ਆ।
ਜੀ।
ਅਸੀਂ ਉਹਨਾਂ ਦੇ ਜਿੱਦਾਂ ਉਹਨਾਂ ਨੇ ਦੱਸਿਆ ਸੀ ਉੱਦਾਂ ਉੱਦਾਂ ਕੀਤੀ ਤਾਂ ਉਹਦਾ ਨਤੀਜਾ ਤੁਹਾਡੇ ਸਾਹਮਣੇ ਹੈ।
ਜੀ।
ਹਾਂਜੀ।
ਚਲੋ, ਇੱਕ ਵਾਰ ਫਿਰ ਤੋਂ ਪੂਰੀ ਫੈਮਿਲੀ ਨੂੰ ਬਹੁਤ ਬਹੁਤ ਸਾਡੇ ਚੈਨਲ VISHAV BHARAT TV ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਬੱਚਾ ਇਸੇ ਤਰ੍ਹਾਂ ਅੱਗੇ ਸਟੈਪ ਬਾਈ ਸਟੈਪ ਤਰੱਕੀਆਂ ਕਰੇ, ਸਾਡੇ ਚੈਨਲ ਵੱਲੋਂ ਇਹ ਸ਼ੁਭ ਕਾਮਨਾਵਾਂ ਹੈਗੀਆਂ। ਸੋ ਜੋ ਕਿ ਮੈਡਲ ਮਿਲਿਆ ਹੈਗਾ, ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗੇ। ਹਾਂਜੀ ਬੇਟਾ, ਦਿਖਾਓ ਕਿ ਇਹ ਤੁਸੀਂ ਮੈਡਲ ਦੇਖ ਸਕਦੇ ਹੋ ਕਿ ਜੋ ਕਿ ਇੰਡੀਆ ਦੀ ਸ਼ਾਨ ਬਣ ਕੇ ਇਹ ਇਸ ਵਕਤ ਨਕੋਦਰ ਸ਼ਹਿਰ ਦਾ ਜਿਹੜਾ ਨਾਂ ਚਮਕਾਉਣ ਵਾਲੀ ਬੇਟੀ। ਹਾਂਜੀ, ਆਹ ਸਰਟੀਫਿਕੇਟ ਵੀ ਮਿਲਿਆ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਜੋ ਕਿ ਆਪਣੇ ਆਪ ਦੇ ਵਿੱਚ ਬੋਲ ਰਿਹਾ, ਇਹਨੂੰ ਕੋਈ ਪ੍ਰਮਾਣ ਦੀ ਲੋੜ ਨਹੀਂ ਹੈਗੀ। ਵਿਨੋ ਵਿਰੋਨਿਕਾ ਬਸਰਾ, ਸੌਰੀ, ਨਾਂ ਥੋੜ੍ਹਾ ਜਿਹਾ ਮੈਨੂੰ ਬੋਲਣ ਦੇ ਵਿੱਚ ਪ੍ਰੋਬਲਮ ਆ ਰਹੀ ਆ, ਲੇਕਿਨ ਨਾਂ ਦੇ ਪਿੱਛੇ ਨਹੀਂ ਅਸੀਂ ਜਾਣਾ ਹੈਗਾ। ਅਸੀਂ ਬੱਚੇ ਦਾ ਕੰਮ ਦੇਖ ਰਹੇ ਹੈਗੇ ਹਾਂ ਵੀ ਉਹਦੀ ਮਿਹਨਤ, ਉਹਦੇ ਪੇਰੈਂਟਸ ਦੀ ਮਿਹਨਤ ਬਹੁਤ ਵੱਡੇ ਲੈਵਲ 'ਤੇ ਨਜ਼ਰ ਆ ਰਹੀ ਹੈ ਤੁਹਾਨੂੰ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ ਰਵੀ ਬਸਰਾ ਜੀ, ਗੀਤਾ ਬਸਰਾ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ। ਇੱਕ ਵਾਰ ਫਿਰ ਤੋਂ ਬਹੁਤ ਜ਼ਿਆਦਾ ਬਹੁਤ ਵੱਡੇ ਲੈਵਲ 'ਤੇ ਮੁਬਾਰਕਾਂ ਬਿਟੀਆ ਰਾਣੀ ਨੂੰ ਵੀ, ਪੂਰੀ ਫੈਮਿਲੀ ਨੂੰ ਵੀ। ਬਹੁਤ ਬਹੁਤ ਧੰਨਵਾਦ ਜੀ, thank.